ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਹਾਂ ਅਦਰਕ, ਲਾਲ ਮਿਰਚ, ਲਸਣ ਦੀ ਚਟਣੀ। ਵਿੱਚ ਪਾਵਾਂਗੇ ਆਪਾਂ ਮੇਥੀ, ਥੋੜਾ ਜਿਹਾ ਨਮਕ ਪਾਵਾਂਗੇ। ਮਿਰਚਾਂ ਨੂੰ ਆਪਾਂ ਨੇ ਪਹਿਲਾਂ ਗਰਮ ਪਾਣੀ ਦੇ ਵਿੱਚ ਭਿਉਂ ਕੇ ਰੱਖਤਾ ਤਾਂ ਜੋ ਇਹ ਸੌਫਟ ਹੋ ਜਾਣ। ਆਦਾ ਆਪਾਂ ਨੇ ਬਰੀਕ ਕੱਟ ਲਿਆ ਤੇ ਇੱਧਰ ਦਿਖਾਉਣੀ ਆ ਤੁਹਾਨੂੰ, ਇਹ ਅਦਰਕ ਲਿਆ ਆਪਾਂ ਨੇ। ਇਹ ਚੀਜ਼ਾਂ ਦੀ ਕੋਈ ਵੀ ਮਿਣਤੀ ਨਹੀਂ ਹੈਗੀ, ਤੁਸੀਂ ਜਿੰਨੀਆਂ ਮਰਜ਼ੀ ਲੈ ਸਕਦੇ ਹੋ। ਚਲੋ ਜੀ, ਹੁਣ ਆਪਾਂ ਚਟਣੀ ਨੂੰ ਕੁੱਟਦੇ ਹਾਂ। ਆਪਾਂ ਨੇ ਸਾਰਾ ਹੀ ਸਮਾਨ ਮਿਕਸ ਕਰ ਲੈਣਾ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਕੁੱਟ ਲਾਂਗੇ। ਤੁਸੀਂ ਇਹਨੂੰ ਮਿਕਸੀ ਦੇ ਵਿੱਚ ਵੀ ਗ੍ਰਾਈਂਡ ਕਰ ਸਕਦੇ ਹੋ, ਅਗਰ ਨਹੀਂ ਕੁੰਡੀ ਸੋਟੇ ਦੇ ਨਾਲ ਕੁੱਟਣ ਦਾ ਟਾਈਮ। ਜਦੋਂ ਆਪਾਂ ਇਹ ਥੋੜਾ ਜਿਹਾ ਸਮਾਨ ਕੁੱਟ ਲਿਆ ਨਾ ਸਾਰਾ ਹੀ, ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਨਮਕ ਸਵਾਦ ਅਨੁਸਾਰ। ਹੁਣ ਕੁੱਟਾਂਗੇ ਆਪਾਂ ਇਹਨਾਂ ਨੂੰ। ਚਟਣੀ ਆਪਣੀ ਕੁੱਟੀ ਗਈ। ਹੁਣ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਸੁੱਕੀ ਮੇਥੀ, ਸੁਕਾਈ ਹੋਈ ਮੇਥੀ, 1 ਤੋਂ 2 ਚਮਚੇ ਪਾਵਾਂਗੇ ਆਪਾਂ। ਇਹਨੂੰ ਵੀ ਕੁੱਟ ਲਾਂਗੇ ਆਪਾਂ, ਬਰੀਕ ਮਿਕਸ ਕਰ ਲਾਂਗੇ ਇਹਨੂੰ। ਮੇਥੀ ਪਾ ਕੇ ਤੁਸੀਂ ਬਸ 2 ਕੁ ਮਿੰਟ ਇਹਨੂੰ ਕੁੱਟਣਾ ਆ, ਮਿਕਸ ਕਰ ਲੈਣਾ। ਚਟਣੀ ਆਪਣੀ ਬਣ ਗਈ।
ਹੁਣ ਇਸ ਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ। ਇੱਕਣੇ ਆਪਾਂ ਨੇ ਜੀ ਪਲੇਟ ਦੇ ਵਿੱਚ ਰੱਖ ਕੇ ਇਹਨੂੰ ਸੁਕਾ ਲੈਣਾ। ਸੁਕਾ ਕੇ ਤੁਸੀਂ ਫਿਰ ਇਹਨੂੰ ਇੱਕ ਡੱਬੀ ਏਅਰ ਟਾਈਟ ਕੰਟੇਨਰ ਦੇ ਵਿੱਚ ਪਾ ਕੇ ਰੱਖ ਸਕਦੇ ਹੋ 1 ਸਾਲ ਤੱਕ। ਤੇ ਤਾਜ਼ੀ ਚਟਨੀ ਵੀ ਇਹ ਆਪਾਂ ਖਾ ਸਕਦੇ ਹਾਂ ਕੁੱਟੀ ਹੋਈ, ਮੱਕੀ ਦੀ ਰੋਟੀ ਨਾਲ, ਕਣਕ ਦੀ ਰੋਟੀ ਨਾਲ, ਬਾਜਰੇ ਦੀ ਰੋਟੀ ਨਾਲ। ਮੱਖਣ ਰੱਖ ਕੇ, ਦੇਸੀ ਘੀ ਰੱਖ ਕੇ ਫਿਰ ਤੁਸੀਂ ਖਾ ਕੇ ਦੇਖਿਓ ਤੇ ਭੁੱਲ ਜਾਓਗੇ ਤੁਸੀਂ ਹੋਟਲ ਦੀਆਂ ਦਾਲਾਂ ਸਬਜ਼ੀਆਂ ਨੂੰ। ਜ਼ਰੂਰ ਬਣਾ ਕੇ ਖਾਇਓ ਇਹ ਵਾਲੀ ਚਟਣੀ। ਫਾਇਦੇ ਬਹੁਤ ਨੇ, ਲਸਣ ਤੇ ਅਦਰਕ ਮਿਕਸ ਹੋਇਆ ਹੋਇਆ, ਕੱਚਾ ਲਸਣ ਤੇ ਕੱਚਾ ਅਦਰਕ ਆ। ਵੈਸੇ ਵੀ ਇਹ ਬਹੁਤ ਹੀ ਫਾਇਦੇਮੰਦ ਹੁੰਦਾ ਆ। ਜ਼ਰੂਰ ਬਣਾ ਕੇ ਖਾਇਓ ਇਹ ਵਾਲੀ ਚਟਣੀ। ਹੁਣ ਆਪਾਂ ਮੱਕੀ ਦੀ ਰੋਟੀ ਦੇ ਨਾਲ ਤੁਹਾਨੂੰ ਦਿਖਾਉਣੇ ਆ। ਮੱਕੀ ਦੀ ਰੋਟੀ ਆਪਣੀ ਪੱਕ ਗਈ ਜੀ, ਦੇਸੀ ਘਿਓ ਦੇ ਨਾਲ ਚੋਪੜਾਂਗੇ ਆਪਾਂ। ਖੁੱਲ੍ਹਾ ਵਰਤਿਓ ਦੇਸੀ ਘਿਓ। ਚਟਣੀ ਰੱਖਾਂਗੇ ਆਪਾਂ ਜੋ ਬਣਾਈ ਆ। ਨਾਲੇ ਰੱਖਿਓ ਤੁਸੀਂ ਮੱਖਣ। ਦੇਸੀ ਘਿਓ ਪਾ ਲਿਓ ਫੇਰ ਉੱਪਰ ਚਟਣੀ ਦੇ। ਜ਼ਰੂਰ ਬਣਾ ਕੇ ਖਾਇਓ ਤੇ ਬੱਚਿਆਂ ਨੂੰ ਖਵਾਇਓ, ਆਪ ਖਾਇਓ। ਦੱਸਿਓ ਤੁਹਾਨੂੰ ਇਹ ਕਿਵੇਂ ਦੀ ਲੱਗੀ ਸਾਡੀ ਨਵੀਂ ਚਟਣੀ। ਨਵੀਂ ਤਰੀਕੇ ਦੇ ਨਾਲ ਤੁਸੀਂ ਇਹਨੂੰ 1 ਸਾਲ ਤੱਕ ਸਟੋਰ ਕਰ ਸਕਦੇ ਹੋ। ਬਹੁਤ ਹੀ ਹੈਲਦੀ ਚਟਣੀ ਹੈ ਇਹ। ਟੇਸਟ ਕਰਕੇ ਦਿਖਾਉਣੇ ਆ, ਪੁੱਛਦੇ ਆ ਕਿਵੇਂ ਦੀ ਲੱਗਦੀ ਆ। ਲਸਣ, ਅਦਰਕ, ਲਾਲ ਮਿਰਚਾਂ ਦੀ ਚਟਣੀ ਦਹੀਂ ਦੇ ਨਾਲ। ਕਿਵੇਂ?
ਬੜੀ ਘੈਂਟ ਆ ਵੀ ਇਹਦਾ, ਬਹੁਤ ਸਵਾਦ ਆ।
Thank you. ਤੁਸੀਂ ਵੀ ਜ਼ਰੂਰ ਬਣਾ ਕੇ ਖਾਇਓ। ਤੇ ਇਹਨੂੰ ਹੁਣ ਆਪਾਂ ਨੇ ਛਾਵਾਂ 'ਚ ਸੁਕਾ ਲੈਣਾ ਜੀ। ਤੇ ਸੁਕਾ ਕੇ ਆਪਾਂ ਇਹਨੂੰ ਹੁਣ ਡੱਬੀ ਦੇ ਵਿੱਚ ਪਾਵਾਂਗੇ ਤੇ 1 ਸਾਲ ਦੇ ਤੱਕ ਇਹ ਆਪਣੀ ਚਟਣੀ ਬਿਲਕੁਲ ਐਵੇਂ ਹੀ ਰਹੂਗੀ, ਭੋਰਾ ਵੀ ਖਰਾਬ ਨਹੀਂ ਹੁੰਦੀ। ਜਦੋਂ ਵੀ ਤੁਹਾਨੂੰ ਭੁੱਖ ਲੱਗੇ, ਮਿੱਸੀ ਰੋਟੀ, ਪਰੌਂਠਾ, ਕਣਕ ਦੀ ਰੋਟੀ ਦੇ ਨਾਲ ਖਾ ਸਕਦੇ ਹੋ ਤੁਸੀਂ। ਜ਼ਰੂਰ ਬਣਾ ਕੇ ਖਾਇਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਮੇਰੀ ਚਟਣੀ ਦੀ ਰੈਸਪੀ ਕਿਵੇਂ ਲੱਗੀ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ। ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ।